ਜਾਂ ਮੇਲਾ ਹੈ, ਕੀ ਇਤਿਹਾਸ ਹੈ ਇਹਦਾ, ਕੀ ਕੁਝ ਹੁੰਦਾ ਹੈ ਤਿੰਨ ਦਿਨਾਂ ਦਾ?
ਆਪਣੇ ਜੀ ਪਿੰਡ ਫਫੜੇ ਭਾਈਕੇ ਪਿੰਡ ਹੈ, ਡਿਸਟ੍ਰਿਕਟ ਮਾਨਸਾ, ਪਿੰਡ ਫਫੜੇ ਭਾਈਕੇ ਦਾ। ਇੱਥੇ ਭਾਈ ਬਹਿਲੋ ਜੀ ਦਾ ਜੋੜ ਮੇਲਾ ਭਰਦਾ, ਅੱਸੂ ਦਾ ਹੁੰਦਾ ਇਹ, ਅੱਸੂ ਦਾ। ਤੇ ਪੱਚੀ, ਛੱਬੀ, ਸਤਾਈ ਤਰੀਕ ਦਾ ਇਹ ਮੇਲਾ ਚੱਲ ਰਿਹਾ ਜੀ। ਅੱਜ ਪੱਚੀ ਤਰੀਕ ਤੋਂ ਸ਼ੁਰੂ ਹੋ ਰਿਹਾ। ਤੇ ਭਾਈ ਬਹਿਲੋ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਦੇ ਟਾਈਮ ਦੇ ਵਿੱਚ ਸਰੋਵਰ ਦੀ ਸੇਵਾ ਚੱਲ ਰਹੀ ਸੀ ਹਰਿਮੰਦਰ ਸਾਹਿਬ, ਉੱਥੇ ਇਹਨਾਂ ਨੇ ਬਾਰਾਂ ਸਾਲ ਸੇਵਾ ਕਰੀ ਸੀ ਜੀ। ਗੁਰੂ ਸਾਹਿਬ ਨੇ ਇਹਨਾਂ ਨੂੰ ਸਰੋਵਰ ਦੇ ਇੱਕ ਪਾਸੇ ਦੀ ਇੱਟਾਂ ਦੀ ਸੇਵਾ ਦਿੱਤੀ ਸੀ ਭੱਠਾ ਬਣਾਉਣ ਵਾਸਤੇ, ਇੱਕ ਪਾਸੇ ਭਾਈ ਮੰਝ ਜੀ, ਭਾਈ ਗੁਰਦਾਸ ਜੀ ਤੇ ਭਾਈ ਸਾਲੋ ਜੀ ਨੂੰ। ਇਹਨਾਂ ਦੀ ਇੱਟਾਂ ਤੋਂ ਖੁਸ਼ ਹੋ ਕੇ ਮਹਾਰਾਜ ਨੇ ਫਿਰ ਭਾਈ ਬਹਿਲੋ ਜੀ ਨੂੰ ਬਖਸ਼ਿਸ਼ਾਂ ਕੀਤੀਆਂ ਸੀ। ਭਾਈ ਬਹਿਲੋ ਸਭ ਤੋਂ ਪਹਿਲੋਂ ਦਾ ਖਿਤਾਬ ਦਿੱਤਾ ਸੀ ਜੀ ਤੇ ਮਾਲਵੇ ਦਾ ਪ੍ਰਚਾਰਕ ਥਾ ਥਾਪ ਕੇ ਇੱਥੇ ਗੁਰਮੁਖੀ ਵਾਸਤੇ, ਗੁਰਬਾਣੀ ਦੇ ਪ੍ਰਚਾਰ ਵਾਸਤੇ, ਸਿੱਖੀ ਦੇ ਪ੍ਰਚਾਰ ਵਾਸਤੇ ਭੇਜਿਆ ਸੀ। ਤਾਂ ਹੀ ਇਹ ਆਪਣੇ ਫਫੜੇ ਭਾਈਕੇ ਮੇਲਾ ਲੱਗਦਾ ਜੀ।
ਤੇ ਮੇਲੇ 'ਚ ਕੀ ਕੁਝ ਹੁੰਦਾ ਜੀ, ਆਖਰੀ ਦਿਨ ਕੀ ਹੁੰਦਾ?
ਮੇਲੇ 'ਚ ਜੀ ਦੀਵਾਨ ਹਾਲ ਦੇ ਵਿੱਚ ਢਾਡੀ ਜਥੇ ਹੁੰਦੇ ਨੇ, ਸਮਾਗਮ ਹੁੰਦੇ ਨੇ ਤੇ ਮੇਲੇ 'ਚ ਮਤਲਬ ਮੈਡੀਕਲ ਕੈਂਪ ਹੁੰਦੇ ਨੇ ਤੇ ਟੂਰਨਾਮੈਂਟਸ, ਕਬੱਡੀ ਟੂਰਨਾਮੈਂਟ, ਤਿੰਨ ਰੋਜ਼ਾ ਕਬੱਡੀ ਟੂਰਨਾਮੈਂਟ ਅੱਜ ਸ਼ੁਰੂ ਹੋ ਚੁੱਕਿਆ, ਜਿਸ ਦੇ ਵਿੱਚ ਛੋਟੀਆਂ ਟੀਮਾਂ ਤੋਂ ਲੈ ਕੇ ਵੱਡੀਆਂ ਟੀਮਾਂ ਤੱਕ ਦੇ ਇਨਾਮ ਹੁੰਦੇ ਨੇ। ਤੇ ਬਾਕੀ ਜ਼ਿਲ੍ਹੇ ਦੇ ਬਹੁਤ ਸਾਰੇ ਮਤਲਬ ਕਿ ਦੁਕਾਨਾਂ ਵਾਲੇ ਲਾ ਲਓ, ਮੇਲੇ ਦੀ ਸ਼ਾਨ ਹੁੰਦੀ ਹੈ, ਜਲੇਬੀਆਂ, ਪਕੌੜੇ, ਚੰਡੋਲਾਂ, ਝੂਲੇ, ਇਹ ਸਾਰਾ ਕੁਝ ਮੇਲੇ ਦੀ ਰੌਣਕ ਹੁੰਦੀ ਹੈ ਜੀ। ਲੋਕ ਆ ਕੇ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਨੇ ਤੇ ਭਾਈ ਬਹਿਲੋ ਜੀ ਦੇ ਦਰ ਤੇ ਚੌਂਕੀਆਂ ਭਰਦੇ ਨੇ, ਇੱਕ ਰਾਤ ਕੱਟ ਕੇ ਜਾਂਦੇ ਨੇ ਜਿਨ੍ਹਾਂ ਦੀ ਸੁੱਖ ਪੂਰੀ ਹੁੰਦੀ ਹੈ।
ਦੋ ਦਿਨ ਪਏ ਜੀ, ਸੰਗਤ ਨੂੰ ਕੀ ਅਪੀਲ ਕਰੋਗੇ?
ਸੰਗਤ ਨੂੰ ਕਹਿਣਾ ਜੀ ਵੱਧ ਚੜ੍ਹ ਕੇ ਆਓ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਬਾਬਾ ਜੀ ਦੇ ਦਰਸ਼ਨ ਕਰੋ। ਅੱਜ ਨਗਰ ਕੀਰਤਨ ਸ਼ੁਰੂ ਹੋ ਜਾਣਾ ਜੀ ਦੋ ਵਜੇ। ਸਾਰੇ ਪਿੰਡ ਦੇ ਵਿੱਚ ਪੜਾਅ ਦਰ ਪੜਾਅ ਨਗਰ ਕੀਰਤਨ ਰੁਕਣਾ। ਅੱਡ ਅੱਡ ਪੱਤੀਆਂ ਵੱਲੋਂ, ਪਿੰਡ ਦੇ ਵਿਹੜਿਆਂ ਵੱਲੋਂ ਅਲੱਗ-ਅਲੱਗ ਥਾਂ 'ਤੇ ਖੜ੍ਹ ਕੇ ਨਗਰ ਕੀਰਤਨ ਦਾ ਸਵਾਗਤ ਕੀਤਾ ਜਾਵੇਗਾ, ਗੁਰੂ ਸਾਹਿਬ ਨੂੰ ਨਮਸਕਾਰ ਕੀਤਾ ਜਾਵੇਗਾ। ਤੇ ਭਾਈ ਬਹਿਲੋ ਜੀ ਦੀ ਜੋ ਸੇਵਾ ਦੀ ਭਾਵਨਾ, ਬਾਰਾਂ ਸਾਲ ਸੇਵਾ ਕਰੀ, ਉਹ ਅੱਜ ਪਿੰਡ ਦੇ ਵਿੱਚ ਫਫੜੇ ਭਾਈਕੇ ਦੇ ਪਿੰਡ ਦੇ ਹਰੇਕ ਬੰਦੇ ਵੱਲੋਂ ਨਿਭਾਈ ਜਾਵੇਗੀ ਵੀ ਮੈਂ ਵੀ ਸੇਵਾ ਕਰਾਂ, ਵੀ ਉਹਨਾਂ ਤੋਂ ਪ੍ਰੇਰਨਾ ਲੈ ਕੇ ਪਿੰਡ ਦੇ ਵਿੱਚ ਸੇਵਾ ਕਰਨਗੇ। ਕੋਈ ਝਾੜੂ ਦੀ ਸੇਵਾ ਕਰੂਗਾ, ਕੋਈ ਲੰਗਰ ਦੀ ਸੇਵਾ ਕਰੂਗਾ। ਇਸ ਤਰ੍ਹਾਂ ਅੱਜ ਇਹ ਸ਼ੁਰੂ ਹੋ ਗਏ ਜੀ ਸਮਾਗਮ।